ਦੱਸ ਦਈਏ ਜੀ, ਭਗਵੰਤ ਮਾਨ ਸਾਹਿਬ ਨੇ ਖਿਡਾਰੀਆਂ ਨੂੰ ਲੈ ਕੇ ਵੱਡੀ ਗੱਲ ਕਹੀ। ਆਓ ਸੁਣਦੇ ਹਾਂ ਕੀ ਕਿਹਾ। ਖਿਡਾਰੀਆਂ ਨੂੰ ਆਰਥਿਕ ਤੰਗੀ ਤੇ ਸਹੂਲਤਾਂ ਤੋਂ ਵਾਂਝੇ ਨਹੀਂ ਰਹਿਣ ਦਿੱਤਾ ਜਾਵੇਗਾ। ਅਸੀਂ ਨਹੀਂ ਚਾਹੁੰਦੇ ਕਿ ਸਾਡੇ ਹੋਣਹਾਰ ਖਿਡਾਰੀਆਂ ਨੂੰ ਆਰਥਿਕਤਾ ਕਰਕੇ ਆਪਣੇ ਸੁਪਨੇ ਮਾਰਨੇ ਪੈਣ। ਵੱਡੀ ਗੱਲ ਕੀਤੀ ਹੈਗੀ ਭਗਵੰਤ ਮਾਨ ਸਾਹਿਬ ਨੇ। ਜਿਵੇਂ ਕਿ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਨੇ ਪਿਛਲੇ ਦਿਨੀਂ ਜੋ ਹੈ, ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ ਸੀਗਾ ਖੇਡਾਂ ਦੇ ਵਿੱਚ, ਉਹਨਾਂ ਨੂੰ 1 ਕਰੋੜ ਰੁਪਈਆ ਦਿੱਤਾ ਸੀਗਾ। ਜਿਨ੍ਹਾਂ ਨੇ ਸਿਲਵਰ ਮੈਡਲ ਜਿੱਤਿਆ ਸੀਗਾ, ਉਹਨਾਂ ਨੂੰ 75 ਲੱਖ ਰੁਪਏ ਦਿੱਤੇ ਸੀਗੇ ਤੇ ਜਿਨ੍ਹਾਂ ਨੇ ਬ੍ਰੌਂਜ਼ ਜਿੱਤਿਆ ਸੀਗਾ, ਉਹਨਾਂ ਨੂੰ 50 ਲੱਖ ਰੁਪਏ ਦੀ ਰਾਸ਼ੀ ਦਿੱਤੀ ਸੀਗੀ। ਵੱਡੀ ਖਬਰ ਤੁਹਾਨੂੰ ਦੱਸ ਦਈਏ ਜੀ, ਖਿਡਾਰੀਆਂ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਨੇ ਬਿਆਨ ਦਿੱਤਾ ਹੈ ਕਿ ਅਸੀਂ ਨਹੀਂ ਚਾਹੁੰਦੇ ਕਿ ਹੁਣ ਪੰਜਾਬ ਦੇ ਵਿੱਚ ਜਿਹੜੇ ਜੇਤੂ ਖਿਡਾਰੀ ਹੈਗੇ ਆ, ਉਹਨਾਂ ਨੂੰ ਆਰਥਿਕਤਾ ਦੇ ਤੌਰ ਤੇ ਪਿੱਛੇ ਰਹਿਣਾ ਪਵੇ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਈਪੀਐਲ ਦੇ ਵਿੱਚ ਵੀ ਮੋਟਾ ਕਰੋੜਾਂ ਰੁਪਇਆ ਮਿਲਦਾ ਹੈਗਾ ਤੇ ਭਗਵੰਤ ਮਾਨ ਸਾਹਿਬ ਨੇ ਵੀ ਬੀਤੇ ਦਿਨੀਂ ਜੋ ਹੈ ਗੋਲਡ ਮੈਡਲ ਜਿੱਤਣ ਵਾਲੇ ਖੇਡਾਂ ਦੇ ਵਿੱਚ, ਏਸ਼ੀਅਨ ਗੇਮਸ, ਅਲੱਗ-ਅਲੱਗ ਖੇਡਾਂ ਦੇ ਵਿੱਚ ਜਿਨ੍ਹਾਂ ਨੇ ਗੋਲਡ ਮੈਡਲ ਜਿੱਤੇ ਸੀ, ਉਹਨਾਂ ਨੂੰ 1 ਕਰੋੜ ਰੁਪਈਏ ਤੇ ਸਿਲਵਰ ਮੈਡਲ ਜਿੱਤਣ ਵਾਲਿਆਂ ਨੂੰ 75 ਲੱਖ ਰੁਪਈਏ ਪਰ ਪਰਸਨ ਜਿਹਨੇ ਮੈਡਲ ਜਿੱਤਿਆ ਹੈ ਤੇ ਬ੍ਰੌਂਜ਼ ਮੈਡਲ 50 ਲੱਖ ਰੁਪਈਏ ਦਿੱਤੇ ਗਏ ਹੈ। ਹਾਕੀ ਦੇ ਵਿੱਚ ਵੀ ਖਿਡਾਰੀ ਜਿੱਤੇ ਸੀਗੇ ਤੇ ਕੱਲੇ-ਕੱਲੇ ਖਿਡਾਰੀ ਨੇ ਜਿਹੜਾ ਜਿੱਤਿਆ ਹੈਗਾ, ਉਸ ਨੂੰ ਪੈਸਾ ਦਿੱਤਾ ਗਿਆ ਹੈ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਦੱਸੋ। ਹੁਣ ਖਿਡਾਰੀਆਂ ਦੀ ਵੀ ਚਾਂਦੀ ਹੋ ਰਹੀ ਹੈ ਜੀ ਭਗਵੰਤ ਮਾਨ ਸਾਹਿਬ ਦੀ ਸਰਕਾਰ ਦੇ ਵਿੱਚ। ਵੱਡੀ ਖਬਰ, ਕਰੋੜ ਰੁਪਈਆ ਦਿੱਤਾ ਗਿਆ ਹੈ ਜੀ ਜਿਨ੍ਹਾਂ ਨੇ ਗੋਲਡ ਮੈਡਲ ਜਿੱਤਿਆ, ਗੋਲਡ ਮੈਡਲ, ਤੇ ਬਾਕੀ ਜਿਹੜੇ ਖਿਡਾਰੀ ਹੈ ਜਿਨ੍ਹਾਂ ਨੇ ਸਿਲਵਰ ਜਿੱਤਿਆ ਸੀਗਾ, ਉਹਨਾਂ ਨੂੰ ਵੀ ਘੱਟ ਨਹੀਂ, 75 ਲੱਖ ਰੁਪਈਆ ਦਿੱਤਾ ਹੈ। ਫਿਰ ਜਿਹੜੇ ਬ੍ਰੌਂਜ਼ ਸੀਗੇ, ਉਹਨਾਂ ਨੂੰ ਵੀ 50 ਲੱਖ ਰੁਪਈਆ ਦਿੱਤਾ ਹੈਗਾ। ਤੇ ਵਧੀਆ ਖਬਰ ਹੈਗੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਓ। ਭਗਵੰਤ ਮਾਨ ਸਾਹਿਬ ਵਧੀਆ ਕੰਮ ਕਰ ਰਹੇ ਆ, ਨੌਕਰੀਆਂ ਵੀ ਉਹਨਾਂ ਨੇ ਦਿੱਤੀ ਸੀਗੀਆਂ ਤੇ ਹੁਣ ਜੋ ਹੈ ਖਿਡਾਰੀਆਂ ਨੂੰ ਪੈਸੇ ਵੀ ਮਿਲਦੇ ਪਏ ਹੈਗੇ, ਉਹਨਾਂ ਦੇ ਹੱਕ ਦੇ ਪੈਸੇ ਹੈ। ਤੁਹਾਨੂੰ ਦੱਸ ਦਈਏ, ਇੰਡੀਅਨ ਵੂਮੈਨਸ ਕ੍ਰਿਕਟ ਟੀਮ ਦੀ ਕੈਪਟਨ ਹਰਮਨਪ੍ਰੀਤ ਕੌਰ ਨੇ ਵੀ ਦੱਸਿਆ ਕਿ ਸਾਨੂੰ ਜਿਹੜੀ ਰਕਮ ਮਿਲੀ ਹੈਗੀ, ਕਿਸੇ ਕਰਕੇ ਬੰਦਿਆਂ ਕਰਕੇ ਘੱਟ ਹੋ ਸਕਦੀ ਹੈ, ਕਿਉਂਕਿ ਆਈਪੀਐਲ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਕਰੋੜਾਂ ਰੁਪਏ ਮਿਲਦੇ ਹੈਗੇ, 14 ਕਰੋੜ, 15 ਕਰੋੜ ਮਿਲਦੇ ਆ। ਤੇ ਹਰਮਨਪ੍ਰੀਤ ਨੇ ਸਾਫ਼ ਕਿਹਾ ਕਿ ਇਹ ਪੈਸੇ ਘੱਟ ਲੱਗ ਸਕਦੇ ਆ, ਪਰ ਸਾਨੂੰ ਇਹ ਪੈਸੇ ਬਹੁਤ ਵੱਡੇ ਹੈਗੇ ਆ ਜੀ, ਸਾਨੂੰ ਕਰੋੜ ਰੁਪਏ ਮਿਲਦੇ ਪਏ ਹੈਗੇ ਆ, ਸਾਡੇ ਵਾਸਤੇ ਵੱਡੀ ਗੱਲ ਹੈਗੀ ਹੈ। ਸਾਡੀ ਇਦਾਂ ਦੀ ਸਰਕਾਰ ਹੁਣ ਆਈ ਹੈ ਜਿਹੜੇ ਕਿ ਖਿਡਾਰੀਆਂ ਨੂੰ ਪੈਸੇ ਦੇ ਰਹੀ ਹੈ। ਭਗਵੰਤ ਮਾਨ ਸਾਹਿਬ ਨੇ ਇਹ ਵੀ ਕਿਹਾ ਕਿ ਮੈਂ ਤਾਂ ਚਾਹੁੰਦਾ ਸੀਗਾ ਕਿ ਲੋਕੀ ਜੋ ਹੈ ਖੁਸ਼ੀਆਂ ਮਨਾਉਣ, ਖਿਡਾਰੀਆਂ ਮੈਡਲ ਜਿੱਤਣ ਤੇ ਵੰਡ ਸਮਾਰੋਹ ਹੋਵੇ, ਖੁਸ਼ੀਆਂ ਦਾ ਵੰਡ ਸਮਾਰੋਹ। ਤੇ ਹੁਣ ਸਾਡੀ ਸਰਕਾਰ ਆਈ ਹੈਗੀ ਹੈ, ਹਰ ਇੱਕ ਖਿਡਾਰੀ ਜਿਹੜਾ ਵਧੀਆ ਕੰਮ ਕਰੇਗਾ, ਉਹਨੂੰ ਅਸੀਂ ਇਨਾਮ ਰਾਸ਼ੀ ਦੇਵਾਂਗੇ। ਤੁਹਾਨੂੰ ਇਹ ਵੀ ਦੱਸ ਦਈਏ ਕਿ ਇੱਕ ਸਰਦਾਰ ਜੀ ਸੀਗੇ, ਉਹਨਾਂ ਨੇ ਦੱਸਿਆ ਕਿ ਸਾਨੂੰ ਖੇਡ ਦੀ ਪ੍ਰੈਕਟਿਸ ਕਰਨ ਵਾਸਤੇ 8 ਲੱਖ ਰੁਪਇਆ ਦਿੱਤਾ ਗਿਆ ਸਰਕਾਰ ਵੱਲੋਂ। ਵੱਡੀ ਖਬਰ ਕਿ ਹੁਣ ਸਰਕਾਰ, ਪੰਜਾਬ ਸਰਕਾਰ ਨੇ ਜੋ ਹੈ ਰਕਮ ਵੀ ਦਿੱਤੀ ਹੈਗੀ ਤੇ ਦਿੱਤੀ ਜਾ ਰਹੀ ਹੈ ਕਿ ਲੋਕ ਜਿਹੜੇ ਖਿਡਾਰੀ ਖੇਡਦੇ ਆ, ਉਹਨਾਂ ਨੂੰ ਫੈਸਿਲਿਟੀਆਂ ਦਿੱਤੀ ਗਈਆਂ, ਉਹ ਫੈਸਿਲਿਟੀਆਂ ਵਾਸਤੇ ਪੈਸੇ ਦਿੱਤੇ ਜਾ ਰਹੇ ਆ। ਤੇ ਹਰਮਨਪ੍ਰੀਤ ਕੌਰ, ਇੰਡੀਅਨ ਕ੍ਰਿਕਟ ਟੀਮ, ਉਹ ਵੀ ਜਿਹੜੀ ਹੈ ਕੈਪਟਨ, ਉਹ ਪੰਜਾਬ ਤੋਂ ਹੈਗੀ ਹੈ ਜੀ, ਉਹਨੇ ਵੀ ਖੁਸ਼ੀ ਦਾ ਪ੍ਰਗਟਾਰਾ ਕੀਤਾ ਹੈ। ਵੱਡੀ ਖਬਰ, ਤੁਸੀਂ ਇਸ ਬਾਰੇ ਕੀ ਕਹੋਗੇ, ਜਰੂਰ ਕਮੈਂਟਾਂ 'ਚ ਦੱਸੋ। ਹਰ ਤਰਫ ਖੁਸ਼ੀਆਂ ਆ ਰਹੀ ਹੈਗੀਆਂ ਜੀ। 22 ਤਰੀਕ ਨੂੰ ਰਾਮ ਲੱਲਾ ਜੀ ਦਾ ਦਿਨ ਹੈਗਾ ਜੀ, ਵੱਧ ਤੋਂ ਵੱਧ ਲੋਕੀ ਪਹੁੰਚ ਰਹੇ ਆ ਅਯੋਧਿਆ।
ਸ਼ੇਅਰ ਮਾਰਕੀਟ ਵੀ ਵਧੀ ਹੋਈ ਹੈ, ਰੇਲਵੇ ਸਟਾਕ ਬਹੁਤ ਹੀ ਵੱਧਦੇ ਪਏ ਹੈਗੇ ਹੈ। ਤੇ ਤੁਹਾਨੂੰ ਦੱਸ ਦਈਏ, ਭਗਵੰਤ ਮਾਨ ਸਾਹਿਬ ਵੀ ਪੰਜਾਬ ਦੇ ਵਧੀਆ ਕੰਮ ਕਰ ਰਹੇ ਹੈ, ਮੀਟਿੰਗਾਂ ਕਰਦੇ ਪਏ ਹੈ, ਨੌਕਰੀਆਂ ਦਿੰਦੇ ਪਏ ਹੈ, ਬਾਹਰ ਦੀ ਇੰਡਸਟਰੀਆਂ ਪੰਜਾਬ ਦੇ ਵਿੱਚ ਲੈ ਕੇ ਆ ਰਹੇ ਹੈਗੇ ਹੈ। ਤੇ ਹੁਣ ਖਿਡਾਰੀਆਂ ਨੂੰ ਵੀ ਜੋ ਹੈ 1 ਕਰੋੜ ਰੁਪਈਆ, ਜਿਹੜੇ ਸਿਲਵਰ ਜਿੱਤੇ ਆ ਉਹਨਾਂ ਨੂੰ 75 ਲੱਖ ਰੁਪਈਆ ਤੇ ਜਿਹੜੇ ਬ੍ਰੌਂਜ਼ ਜਿੱਤੇ ਆ 50 ਲੱਖ। ਦੁਬਾਰਾ ਤੁਹਾਨੂੰ ਦੱਸਦਾ, ਤੁਹਾਨੂੰ ਯਕੀਨ ਹੋਏਗਾ, ਗੋਲਡ ਮੈਡਲ ਜਿੱਤਣ ਵਾਲੇ ਨੂੰ 1 ਕਰੋੜ ਰੁਪਈਆ, ਜੋ ਸਿਲਵਰ ਜਿੱਤੇਗਾ ਉਹਨੂੰ 75 ਲੱਖ ਰੁਪਈਆ ਤੇ ਬ੍ਰੌਂਜ਼ ਵਾਲੇ ਨੂੰ 50 ਲੱਖ ਰੁਪਈਆ ਦਿੱਤਾ ਗਿਆ ਹੈ ਭਗਵੰਤ ਮਾਨ ਦੀ ਸਰਕਾਰ ਵੱਲੋਂ। ਭਗਵੰਤ ਮਾਨ ਸਾਹਿਬ ਨੇ ਕਿਹਾ ਹੈ ਕਿ ਅਸੀਂ ਇਦਾਂ ਹੀ ਵੰਡ ਸਮਾਰੋਹ, ਖੁਸ਼ੀ ਦਾ ਵੰਡ ਸਮਾਰੋਹ ਕਰਦੇ ਰਵਾਂਗੇ ਤੇ ਖਿਡਾਰੀਆਂ ਨੂੰ ਕਦੀ ਵੀ ਆਰਥਿਕਤਾ ਦਾ ਬੋਝ ਨਹੀਂ ਸਹਿਣਾ ਪਏਗਾ। ਉਸ ਨੂੰ ਅਸੀਂ ਉਹਨਾਂ ਦਾ ਜੋ ਹੈ ਉਹਨਾਂ ਦਾ ਕ੍ਰੈਡਿਟ ਜ਼ਰੂਰ ਦੇਵਾਂਗੇ। ਜਿਹੜਾ ਖਿਡਾਰੀ ਜਿੱਤੇਗਾ ਉਸ ਨੂੰ ਪੈਸੇ ਦਿੱਤੇ ਹੈਗੇ ਭਗਵੰਤ ਮਾਨ ਸਾਹਿਬ ਨੇ। ਵੱਡੀ ਖਬਰ।